ਆਮ ਆਦਮੀ ਪਾਰਟੀ ਦੇ ਬਟਾਲਾ ਤੋਂ ਵਿਧਾਇਕ ਅਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਨੇ ਲੋਕ ਮਿਲਣੀ ਦੌਰਾਨ ਕਾਂਗਰਸ ਪਾਰਟੀ ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਕਾਂਗਰਸ ਸਰਕਾਰ ਵੇਲੇ ਜੋ ਬਟਾਲਾ ਦੀ ਕਮੇਟੀ ਨੂੰ ਨਗਰ ਨਿਗਮ ਬਣਾਇਆ ਗਿਆ, ਇਹ ਬਿਲਕੁਲ ਗਲਤ ਫੈਸਲਾ ਸੀ। ਉਹਨਾਂ ਕਿਹਾ ਕਿ ਇਸ ਦੇ ਨਾਲ ਲੋਕਾਂ ਤੇ ਟੈਕਸਾਂ ਦਾ ਵਾਧੂ ਬੋਝ ਪਿਆ ਹੈ ਤੇ ਜੇਕਰ ਗੱਲ ਕਰੀਏ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਤਿਆਰੀ ਚੱਲ ਰਹੀ ਹੈ ਤੇ ਉਹ ਲੋਕਾਂ ਦੇ ਵਿੱਚੋਂ ਆਪਣੇ ਕੰਮ ਲੈ ਕੇ ਜਾਣਗੇ ਤੇ 4 ਸਾਲ ਦੇ ਕੀਤੇ ਕੰਮਾਂ ਦੇ ਆਧਾਰ ਤੇ ਹੀ ਵੋਟ ਮੰਗਣਗੇ, ਨਾ ਕਿ ਕਾਂਗਰਸ ਦੇ ਵਾਂਗ ਝੂਠੇ ਵਾਅਦੇ।
ਮੇਰਾ ਇੱਕ ਸਵਾਲ ਆ, ਪਹਿਲਾਂ ਕਮੇਟੀ, ਇਸ ਤੋਂ ਬਾਅਦ ਇਹਨਾਂ ਨੇ ਕਾਰਪੋਰੇਸ਼ਨ ਬਣਾ ਦਿੱਤੀ। ਮੈਂ ਬਟਾਲੇ ਲੋਕਾਂ ਨੂੰ ਇਹ ਪੁੱਛਣਾ ਚਾਹੁੰਦਾ, ਮੈਨੂੰ ਇੱਕ ਵੀ ਬੈਨੀਫਿਟ ਦੱਸ ਦਿਓ, ਫਾਇਦਾ ਤੁਹਾਡੇ ਤੇ ਤੁਹਾਡਾ ਹੋਇਆ ਹੋਵੇ। ਉਲਟ ਇਹਨਾਂ ਨੇ ਤੁਹਾਨੂੰ ਟੈਕਸਾਂ ਦੇ ਬੋਝ ਹੇਠ ਲੈ ਕੇ ਆਂਦਾ। ਜਦੋਂ ਕਾਰਪੋਰੇਸ਼ਨ ਬਣਨੀ, ਕੀ ਇਹਨਾਂ ਨੂੰ ਨਹੀਂ ਪਤਾ ਵੀ ਟੈਕਸਾਂ ਦਾ ਬੋਝ ਜਿਹੜਾ ਵਾ ਲੋਕਾਂ ਦੇ ਉੱਤੇ ਪਊਗਾ? ਕਦੀ ਕੋਈ ਟੈਕਸ, ਕਦੀ ਕੋਈ ਟੈਕਸ। ਬਟ ਦੇਖੋ, ਲੋਕ ਜਾਣਦੇ ਨੇ ਕਿਹੜੇ ਗਰਾਊਂਡ ਤੇ ਕੰਮ ਕਰਦੇ ਨੇ, ਕਿਹੜੇ ਬੰਦੇ ਜਿਹੜੇ ਨੇ ਉਹ ਸਿਆਸਤ ਕਰ ਰਹੇ ਨੇ, ਕਿਹੜੇ ਬੰਦੇ ਪ੍ਰਚਾਰ ਕਰ ਰਹੇ ਨੇ। ਆਪਾਂ ਨੂੰ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਆਪਾਂ ਆਪਣਾ ਕੰਮ ਕਰ ਰਹੇ ਹਾਂ। ਬਾਕੀ ਬਟਾਲਾ ਦੀ ਨੁਹਾਰ ਬਦਲ ਰਹੀ ਹੈ, ਅੱਗੇ ਨਾਲੋਂ ਫਰਕ ਪੈ ਰਿਹਾ ਵਾ ਔਰ ਆਉਣ ਵਾਲੇ ਸਮੇਂ ਨੂੰ ਹੋਰ ਵੀ ਫਰਕ ਪਊਗਾ ਜੀ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਠੀਕ ਹੈ। ਬਿਲਕੁਲ ਜੀ, ਬਟਾਲੇ ਦੀ ਡਿਵੈਲਪਮੈਂਟ ਜਿਹੜੀ ਆ ਉਹ ਤਕਰੀਬਨ ਅੱਜ ਦੇ ਸਮੇਂ ਲੋਕਾਂ ਨੂੰ ਜਿਹੜੀ ਆ ਨਜ਼ਰ ਆ ਰਹੀ ਹੈ, ਕਿਉਂਕਿ ਪਹਿਲਾਂ ਬਟਾਲਾ ਕੀ ਸੀ, ਅੱਜ ਬਟਾਲਾ ਕੀ ਹੈ। ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਕੋਈ NRI ਵੀਰ ਮਿਲਦਾ ਹੈ ਬਾਹਰੋਂ, ਕੋਈ ਲੰਮੇ ਸਮੇਂ ਬਾਅਦ ਆਉਂਦਾ ਤੇ ਉਹ ਆ ਕੇ ਦੇਖਦਾ ਹੈ ਬਟਾਲੇ ਨੂੰ ਵੀ ਬਟਾਲੇ ਦੇ ਵਿੱਚ ਚੌਹਾਂ ਪੱਖੀ ਵਿਕਾਸ ਜਿਹੜਾ ਚੱਲ ਰਿਹਾ ਹੈ। ਹੁਣ ਮੈਂ ਆਪ ਹੀ ਦੱਸਣਾ ਚਾਹੁੰਦਾ ਵੀ ਰਾਤ ਨੂੰ ਮੈਂ ਸੜਕਾਂ ਤੇ ਸੀ ਤੇ ਬਟਾਲੇ ਦੀਆਂ ਸੜਕਾਂ ਵੇਖ ਕੇ, ਲਾਈਟਾਂ ਵੇਖ ਕੇ ਮਨ ਖੁਸ਼ ਤੇ ਹੁੰਦਾ ਵੀ ਪਹਿਲਾਂ ਨਾਲੋਂ ਬਟਾਲਾ ਤਰੱਕੀ ਦੇ ਵਿੱਚ ਹੈ। ਸੋ ਕੋਸ਼ਿਸ਼ ਹੈ ਹਰ ਪੱਖੋਂ ਜਿਹੜਾ ਬਟਾਲੇ 'ਚ ਜਿਹੜੇ ਰਹਿੰਦੇ ਵੀ ਕੰਮ ਨੇ, ਉਹਨਾਂ ਨੂੰ ਵੀ ਆਪਾਂ ਫਾਸਟ ਟਰੈਕ ਤੇ ਲੈ ਕੇ ਉਹ ਕਵਰ ਕਰਾਂਗੇ ਜੀ ਆਪਾਂ।
ਜੇ ਕਾਰਜਕਾਲ ਦੀ ਗੱਲ ਕੀਤੀ ਜਾਵੇ ਤਾਂ ਕਾਰਪੋਰੇਸ਼ਨ ਦਾ ਕਾਰਜਕਾਲ ਕੁਝ ਦਿਨਾਂ 'ਚ ਖਤਮ ਹੋਣ ਵਾਲਾ ਵਾ।
ਜੀ।
ਜੇ ਵਿਰੋਧੀ ਸਿਆਸੀ ਪਾਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਤਰੀਕ ਵਾ ਕੋਰਟ ਮਾਨਯੋਗ ਅਦਾਲਤ ਦੇ ਅੰਦਰ ਕਹਿਣਾ ਕਿ ਸਰਕਾਰ ਕੋਲ ਇਲੈਕਸ਼ਨ ਕਰਵਾਈ ਨਹੀਂ ਜਾਣੀ, ਸਰਕਾਰ ਕੋਲ ਹੋਣੀ ਨਹੀਂ, ਇਹ ਗੱਲ ਕਿੱਥੋਂ ਤੱਕ ਸਹੀ ਹੈ?
ਦੇਖੋ, ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਵਿਰੋਧੀ ਸਿਰਫ ਬੋਲਣ ਤੇ ਸਿਵਾਏ, ਭੰਡਣ ਤੋਂ ਸਿਵਾਏ ਹੋਰ ਕੁਝ ਨਹੀਂ ਕਰ ਸਕਦੇ ਔਰ ਹੋਰ ਕੁਝ ਕਰ ਵੀ ਨਹੀਂ ਰਹੇ।
ਕਿਉਂਕਿ ਕਾਂਗਰਸ ਦੀ ਸਰਕਾਰ ਰਹੀ ਹੈ, ਲੋਕਾਂ ਨੂੰ ਇਹਨਾਂ ਨੇ ਵਰਤਿਆ, ਲੋਕਾਂ ਨੂੰ ਇਹਨਾਂ ਨੇ ਝੂਠੇ ਲਾਰੇ ਲਾਏ, ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰਆਂ ਖਾਧੀਆਂ। ਕੋਈ ਜਿਹੜਾ ਕੰਮ ਇੱਕ ਦੱਸ ਦੇਣ ਵੀ ਜਿਹੜਾ ਇਹਨਾਂ ਨੇ ਕਾਂਗਰਸ ਦੀ ਸਰਕਾਰ ਦੇ ਵਿੱਚ ਕੀਤਾ ਹੋਵੇ, ਜੋ ਵਾਅਦੇ ਕੀਤੇ, ਇੱਕ ਕੰਮ ਦੱਸ ਦੇਣ। ਨਹੀਂ, ਸਿਵਾਏ ਝੂਠ ਦੀ ਬੁਨਿਆਦ ਤੇ ਰਾਜਨੀਤੀ ਰਹੀ, ਤਾਂ ਹੀ ਲੋਕਾਂ ਨੇ 5 ਸਾਲਾਂ 'ਚ ਇਹਨਾਂ ਨੂੰ ਨਕਾਰ ਕੇ ਸਾਈਡ ਤੇ ਕਰਤਾ। ਪਰ ਇਹਨਾਂ ਨੂੰ ਹੁਣ ਵੀ ਆਸ ਹੈ, ਜਿਸ ਤਰ੍ਹਾਂ ਕਦੀ ਕਹਿ ਦਿੰਦੇ ਨੇ ਵੀ ਬਸ 27 'ਚ ਆ ਗਏ ਲੈ, ਆ ਗਏ ਲੈ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਇਹਨਾਂ ਦੇ ਵੱਡੇ ਵੱਡੇ ਲੀਡਰ ਵੀ ਅਫਸਰ ਨੂੰ ਫੋਨ ਕਰਨਗੇ ਨਾ, ਉਹ ਕਹਿਣਗੇ ਜੀ ਰਹਿ ਗਿਆ ਸਾਲ ਕੁ ਇਹਨਾਂ ਦਾ। ਪਹਿਲਾਂ ਤੇ ਇਹ ਕਹਿੰਦੇ ਵੀ ਝਾੜੂ ਵਾਲੇ ਆਉਂਦੇ ਨਹੀਂ, ਫਿਰ ਕਹਿੰਦੇ ਜੇ ਆ ਗਏ ਤੇ ਫਿਰ ਕਹਿੰਦੇ ਸਰਕਾਰ ਨਹੀਂ ਚੱਲਣੀ, ਤਜਰਬਾ ਹੈ ਨਹੀਂ, ਫਿਰ ਉਹ ਚੱਲ ਪਿਆ। ਫਿਰ ਕਹਿੰਦੇ ਵੀ ਇਹਨਾਂ ਕੋਲ ਗਰੰਟੀਆਂ ਪੂਰੀਆਂ ਨਹੀਂ ਹੋਣੀਆਂ, ਉਹ ਵੀ ਕਰਤੀਆਂ। ਹੁਣ ਇਹਨਾਂ ਕੋਲ ਜਵਾਬ ਕੋਈ ਨਹੀਂ। ਇਹ ਸੁਪਨਿਆਂ ਦੇ ਪਹਾੜ ਬਣਾਉਂਦੇ ਨੇ ਤੇ ਸੁਪਨਿਆਂ 'ਚ ਹੀ ਨੇ। ਆ ਹੁਣ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਹੋਈਆਂ ਨੇ, ਲੋਕਾਂ ਨੇ ਰਿਜ਼ਲਟ ਦਿੱਤਾ, ਕਿਉਂਕਿ ਲੋਕ ਕੰਮ ਨੂੰ ਪਸੰਦ ਕਰਦੇ ਨੇ। ਆਪਾਂ ਹਿੱਕ ਠੋਕ ਕੇ ਕਹਿੰਦੇ ਆ ਵੀ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਕੰਮ ਕੀਤੇ ਆ। ਗੱਲ ਕਰੋ 600 ਯੂਨਿਟ, ਮੈਂ ਪੁੱਛਣਾ ਚਾਹੁੰਦਾ ਵਿਰੋਧੀਆਂ ਨੂੰ, ਦੱਸੋ 600 ਯੂਨਿਟ ਫ੍ਰੀ ਹੋਇਆ ਕਿ ਨਹੀਂ ਹੋਇਆ? ਗੱਲ ਕਰੋ ਸ਼ਹੀਦਾਂ ਦੇ ਸਨਮਾਨ ਲਈ 1 ਕਰੋੜ ਦੀ ਰਾਸ਼ੀ, ਹੋਇਆ ਕਿ ਨਹੀਂ ਹੋਇਆ? 60,000 ਦੇ ਕਰੀਬ ਨੌਕਰੀਆਂ ਦਿੱਤੀਆਂ ਕਿ ਨਹੀਂ ਦਿੱਤੀਆਂ? 10 ਲੱਖ ਵਾਲਾ ਕਾਰਡ ਹਰ ਪਿੰਡ ਪਿੰਡ ਬਣ ਰਿਹਾ ਕਿ ਨਹੀਂ ਬਣ ਰਿਹਾ? ਲੋਕਾਂ ਨੂੰ ਸਹੂਲਤ ਮਿਲ ਰਹੀ ਕਿ ਨਹੀਂ ਮਿਲ ਰਹੀ? ਸਿੱਖਿਆ ਦੇ ਵਿੱਚ ਕਰੋੜਾਂ ਰੁਪਈਆ ਜਿਹੜਾ ਆਪਾਂ ਸਿੱਖਿਆ ਪੈਕੇਜ ਤੇ ਜਿਹੜਾ ਲਾ ਦਿੱਤਾ। ਮੁਹੱਲਾ ਕਲੀਨਿਕ ਬਟਾਲੇ ਦੇ ਵਿੱਚ ਮੈਂ ਪੁੱਛਣਾ ਚਾਹੁੰਦਾ, ਬਣੇ ਕਿ ਨਹੀਂ ਬਣੇ? ਇਸ ਤੋਂ ਬਾਅਦ ਹੋਰ ਬਣਨਗੇ। ਸੋ ਆਪਾਂ ਤੇ ਜੋ ਕੰਮ ਕਿਹਾ ਉਹ ਤੇ ਕੀਤੇ ਨੇ, ਪਰ ਜੋ ਕਾਂਗਰਸ ਜਿਹੜੇ ਝੂਠੇ ਵਾਅਦਿਆਂ ਦੇ ਸਿਰ ਤੇ ਆਈ ਸੀ, ਗੁਟਕਾ ਸਾਹਿਬ ਹੱਥ 'ਚ ਫੜ ਕੇ ਜਿਨ੍ਹਾਂ ਨੇ ਝੂਠ ਬੋਲਣ ਲੱਗਿਆ ਗੁਰੂਆਂ ਨੂੰ ਨਹੀਂ ਬਖਸ਼ਿਆ, ਉਹ ਕੀ ਸੁਧਾਰ ਕਰਨਗੇ? ਕੀ ਲੋਕਾਂ ਨਾਲ ਸੱਚ ਬੋਲਣਗੇ? ਲੋਕਾਂ ਨੂੰ ਸੁਪਨੇ ਵਿਖਾਲਣਗੇ। ਠੀਕ ਹੈ, ਵਿਖਾਲ ਕੇ ਲੋਕਾਂ ਨੇ ਤੇ ਵਰਤਿਆ ਇਹਨਾਂ ਨੂੰ, ਪਰਖਿਆ ਵੀ ਇਹਨਾਂ ਨੂੰ, ਆਪੇ ਲੋਕ ਜਵਾਬ ਦੇਣਗੇ।
ਕਾਰਪੋਰੇਸ਼ਨ ਦੀ ਇਲੈਕਸ਼ਨ ਸਮੇਂ ਸਿਰ?
ਦੇਖੋ, ਕਾਰਪੋਰੇਸ਼ਨ ਦੀ ਇਲੈਕਸ਼ਨ ਜਿਹੜੀ ਆ, ਉਹਦਾ ਜੋ ਮੈਨੂੰ ਲੱਗਦਾ ਜਦੋਂ ਇਹ ਸੈਂਟਰ ਦੇ ਹੱਥ ਵੱਸ ਆ, ਜਦੋਂ ਉਹਨਾਂ ਨੇ ਮੈਸੇਜ ਲਾਉਣਾ, ਠੀਕ ਹੈ, ਉਦੋਂ ਤਕਰੀਬਨ ਆ ਬਾਕੀ ਵੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੀ ਇਲੈਕਸ਼ਨਾਂ, ਸਰਪੰਚੀ ਦੀਆਂ ਵੀ ਇਲੈਕਸ਼ਨਾਂ, ਐਮਪੀ ਦੀਆਂ ਇਲੈਕਸ਼ਨਾਂ, ਐਮਐਲਏ ਦੀਆਂ ਇਲੈਕਸ਼ਨਾਂ, ਜੋ ਵੀ ਆ, ਇਹ ਚੋਣ ਕਮਿਸ਼ਨ ਜਿਹੜਾ ਇਹ ਸੈਂਟਰ ਤੋਂ ਲੱਗਦਾ, ਇਹ ਸੈਂਟਰ ਤੇ ਡਿਪੈਂਡ ਆ, ਨੋਟ ਪੰਜਾਬ ਸਰਕਾਰ।
ਜੇ ਦੇਖਿਆ ਜਾਵੇ ਤੇ ਤਿਆਰੀਆਂ ਤੁਹਾਡੇ ਵੱਲੋਂ?
ਤਿਆਰੀਆਂ ਦੇਖੋ ਜੀ, ਮੈਂ ਇੱਕੋ ਬੇਨਤੀ ਕਰਦਾ, ਲੋਕਾਂ ਦੀ ਕਚਹਿਰੀ 'ਚ ਆਪਾਂ ਕੰਮ ਲੈ ਕੇ ਜਾਣੇ ਆ। ਤੁਸੀਂ ਸਾਡਾ 4 ਸਾਲ ਦਾ ਕੰਮ ਵੇਖ ਲਓ, ਆ ਹੁਣ ਵੀ ਸੰਗਤ ਇੰਨੀ ਆ ਕੇ ਖਲੋਤੀ ਆ, ਇਹੋ ਕੰਮ ਸਾਡਾ ਚੱਲਦਾ ਰਿਹਾ। ਪਹਿਲਾਂ ਤੇ ਲੀਡਰ ਲੱਭਣੇ ਪੈਂਦੇ, ਐਮਐਲਏ ਲੱਭਣੇ ਪੈਂਦੇ ਪੁਰਾਣੀਆਂ ਸਰਕਾਰਾਂ ਦੇ ਵਿੱਚ, ਪਹਿਲਾਂ ਤੇ ਇਹਨਾਂ ਨੂੰ ਵੇਖਣਾ ਪੈਂਦਾ, ਪਹਿਲਾਂ ਤੇ ਗੱਡੀਆਂ ਤੋਂ ਉਤਰਦੇ ਨਹੀਂ, ਆਮ ਬੰਦਿਆਂ ਨੂੰ ਮਿਲਦੇ ਨਹੀਂ। ਹੁਣ ਇਸ ਗੱਲ ਦਾ ਮਾਣ ਆ, ਮੈਨੂੰ ਖੁਸ਼ੀ ਹੈ ਵੀ ਮੈਂ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਜਿਹੜਾ ਗੱਡੀਆਂ ਤੇ ਚਿੱਟੇ ਕੁੜਤੇ ਪਜਾਮਿਆਂ ਤੋਂ ਇਹਨਾਂ ਨੂੰ ਲਾਹ ਕੇ ਤੇ ਲੋਕਾਂ ਦੇ ਵਿੱਚ ਲੈ ਆਂਦਾ।
ਅੱਛਾ, ਜਦੋਂ ਤੁਸੀਂ
ਔਰ ਆਉਣ ਵਾਲਾ ਸਮਾਂ ਇਹ ਵੀ ਨੋਟ ਕਰ ਲਿਓ, ਹੱਲੇ ਤੇ ਗੱਡੀਆਂ 'ਚ ਉਤਰੇ ਨੇ। ਹੁਣ ਲੋਕਾਂ ਨੂੰ ਇਹਨਾਂ ਨੂੰ ਪਤਾ ਲੱਗ ਗਿਆ ਵੀ ਲੋਕਾਂ ਦੇ ਜੇ ਸੁੱਖ ਦੁੱਖ ਤੇ ਜਾਵਾਂਗੇ ਤੇ ਫੇਰ ਹੀ ਲੋਕਾਂ ਨੇ ਸਾਡਾ ਸਾਥ ਦੇਣਾ। ਅੱਜ ਦੇ ਸਮੇਂ ਸੁੱਖ ਦੁੱਖ ਤੇ ਵੀ ਸਾਰੇ ਪਹੁੰਚਣ ਲੱਗ ਪਏ। ਹੁਣ ਇਸ ਤੋਂ ਬਾਅਦ ਅਗਲਾ ਨਵਾਂ ਕਨਸੈਪਟ ਮੈਂ ਤੁਹਾਨੂੰ ਵੀ ਦੱਸ ਦਿਆਂ। ਹੁਣ ਥੋੜੇ ਚਿਰ ਤੱਕ ਸਾਡੇ ਵਰਕਰਾਂ ਦੀਆਂ ਬੱਚਿਆਂ ਨਾਲ ਵੀਡੀਓ ਵਾਇਰਲ ਹੋਣਗੀਆਂ ਆਉਣਗੀਆਂ, ਇਹ ਵੀ ਤੁਸੀਂ ਵੇਖਿਓ, ਬਾਅਦ ਵਿੱਚ ਇਹ ਬੱਚਿਆਂ ਦੇ ਨਾਲ ਵੀ ਤੁਹਾਨੂੰ ਮੀਟਿੰਗਾਂ ਦੇ ਵਿੱਚ ਬੈਠੇ ਨਜ਼ਰ ਆਉਣਗੇ। ਸੋ ਕਹਿਣ ਦਾ ਭਾਵ ਹੈ ਇਹ ਕਾਪੀ ਕਰਨਾ ਜਾਣਦੇ ਨੇ, ਔਰ ਇਹਨਾਂ ਕੋਲ ਕੁਛ ਨਹੀਂ।
ਜਦੋਂ ਤੁਸੀਂ ਆਉਂਦੇ ਹੋ ਕੰਮ ਕਰਨ, ਲੋਕਾਂ ਨਾਲ ਮਿਲਦੇ ਹੋ, ਅਫਸਰਾਂ ਨਾਲ ਮਿਲਦੇ ਹੋ, ਉਸ ਤੋਂ ਬਾਅਦ ਹੀ ਆਪੋਜੀਸ਼ਨ ਕਿਉਂ ਬੋਲਦੀ ਆ? ਕਿ ਸੱਤਾ ਦੇ ਵਿੱਚ ਬੈਠੇ ਆ ਕਾਂਗਰਸ ਕਾਰਪੋਰੇਸ਼ਨ, ਉਦੋਂ ਤੱਕ ਨਹੀਂ ਬੋਲਦੇ। ਜਦੋਂ ਤੁਸੀਂ ਕੋਈ ਬਿਆਨ ਦਿੰਦੇ ਹੋ, ਉਦੋਂ ਹੀ ਇਹ ਕਾਊਂਟਰ ਕਿਉਂ ਕਰਦੇ?
ਦੇਖੋ, ਮੈਂ ਇੱਕੋ ਗੱਲ ਕਹੂੰਗਾ, ਮੈਂ ਤੇ ਇਹਨਾਂ ਨੂੰ ਇਹੋ ਗੱਲ ਕਹਿੰਦਾ ਵੀ ਯਾਰ ਆਪਣੇ ਕੀਤੇ ਕੰਮ ਦੱਸੋ, ਤੁਸੀਂ ਕੀ ਕੀਤਾ? ਤੁਸੀਂ ਆਪਣੇ ਜੇ ਤੁਸੀਂ ਨਗਰ ਨਿਗਮ ਦੀ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਹੈ ਨਾ, ਤੇ ਆਪਣਾ ਰਿਕਾਰਡ ਲੈ ਕੇ ਆਓ ਵੀ ਤੁਸੀਂ ਆਮ ਆਦਮੀ ਪਾਰਟੀ ਦਾ ਸਮਾਂ ਰਿਹਾ, 4 ਸਾਲਾਂ 'ਚ ਕਿੰਨੀਆਂ ਮੀਟਿੰਗਾਂ ਕੀਤੀਆਂ ਨੇ ਹਾਊਸ ਦੇ ਵਿੱਚ, ਕੀ ਬਟਾਲੇ ਦੀ ਡਿਵੈਲਪਮੈਂਟ ਦੀ ਤਰੱਕੀ ਦੀਆਂ ਮੀਟਿੰਗਾਂ ਕੀਤੀਆਂ ਨੇ, ਕੀ ਇਨਕਮ ਵਧਾਉਣ ਦੀ ਮੀਟਿੰਗ ਕੀਤੀ ਆ। ਹਰ ਕੰਮ 'ਚ ਅੜਿੱਕਾ। ਬਾਬਾ ਜੀ ਦੇ ਵਿਆਹ ਤੇ ਬੋਲੀ ਹੁੰਦੀ, ਬਾਹਰੋਂ ਸੰਗਤ ਆਉਂਦੀ ਸੀ, ਇਹਨਾਂ ਦੇ ਵੇਲੇ 5-5, 7-7 ਲੱਖ 'ਚ ਬੋਲੀਆਂ ਦਿੰਦੇ, ਠੀਕ ਹੈ। ਉਦੋਂ ਮੋਟੀਆਂ ਇਹਨਾਂ ਦੀਆਂ ਚੱਲਦਾ ਹੋਊਗਾ ਸਿਸਟਮ, ਮੈਂ ਕਹਿ ਨਹੀਂ ਸਕਦਾ। ਉਸ ਤੋਂ ਬਾਅਦ ਆ ਹੁਣ ਜਦੋਂ ਬੋਲੀ ਹੋਈ ਬਾਬਾ ਜੀ ਦੇ ਵਿਆਹ ਦੀ 40 ਲੱਖ ਤੋਂ ਉੱਤੇ, 45 ਲੱਖ ਤੋਂ, ਇਹਨਾਂ ਨੇ ਕਰਾਉਣੀਆਂ ਨੇ, ਮੈਂ ਥੋੜਾ ਕਰਾਉਣੀਆਂ ਨੇ। ਫਿਰ ਉਹ ਪੈਸੇ ਵੀ ਨਹੀਂ ਦੇ ਕੇ ਗਏ। ਗੱਲ ਇਹ ਵੀ ਤੁਸੀਂ ਲੋਕਾਂ ਦੀਆਂ ਜੇਬਾਂ ਤੇ ਡਾਕੇ ਮਰਵਾਉਣੇ ਨੇ ਬਸ। ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਬਟਾਲਾ ਵਾਸੀ।